ਚਰਨਜੀਤ ਦਾ ਸਵਾਲ ਵਰਗਾ।
ਮੈਂ ਸਨੇਹਿੰਦਰ ਸਿੰਘ ਮੀਲੋ KHANNA NEWS LIVE ਤੋਂ ਅੱਜ ਲਲਹੇੜੀ ਰੋਡ ਤੇ ਇੱਥੇ R A star dry cleaner Khanna ਵਿਖੇ ਇੱਕ ਬਹੁਤ ਹੀ ਪੁਰਾਣੇ ਸਾਡੇ ਬਹੁਤ ਸੁਲਝੇ ਹੋਏ ਕਲਾਕਾਰ ਸੋਹਣ ਸੁਰੀਲਾ ਜੀ ਛੋਟੀ ਬਰਵਾਲੀ ਵਾਲਿਆਂ ਨੇ ਇੱਥੇ ਮੁੜ ਆ ਕੇ ਦਫ਼ਤਰ ਖੋਲ੍ਹਿਆ। ਪਹਿਲਾਂ ਵੀ ਉਹਨਾਂ ਦਾ ਦਫ਼ਤਰ ਇੱਥੇ ਰਿਹਾ, ਹੁਣ ਫੇਰ ਇੱਥੇ ਆਏ ਨੇ ਲਲਹੇੜੀ ਰੋਡ ਤੇ ਉਹ, ਜਿੱਥੇ ਰੁਪਿੰਦਰ ਬੱਲੀ ਜੀ ਅਕਸਰ ਬੈਠਦੇ ਨੇ। ਉਹ ਵੀ ਬੜੇ ਗਿੱਧੇ ਭੰਗੜੇ ਦੇ ਮਾਹਰ ਨੇ, ਕੋਚ ਰਹੇ ਨੇ ਸਾਡੇ ਉਹ, ਤੇ ਕਲਾਕਾਰ ਨੇ, ਗਾਇਕ ਵੀ ਨੇ ਬਹੁਤ ਵਧੀਆ ਉਹ। ਤੇ ਅਸੀਂ ਉਹ ਦਫ਼ਤਰ ਦੇ ਉਦਘਾਟਨ ਤੇ ਪਹੁੰਚੇ ਅੱਜ, ਉਹਨਾਂ ਦੇ ਬਾਰੇ ਅੱਜ ਗੱਲ ਕਰਦੇ ਹਾਂ ਵੀ ਕਿਵੇਂ ਮਹਿਸੂਸ ਕੀਤਾ। ਤੁਸੀਂ ਮਾਰਾ ਆਪਣੇ ਬਾਰੇ ਦੱਸੋ ਜੀ, ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲਜੀਤ ਸਿੰਘ ਭੰਗੂ ਠੀਕਰੀਵਾਲ, ਜੋ ਢਾਡੀ ਜਥਾ ਚਲਾਉਣਾ ਜੀ। ਬਹੁਤ ਹੀ ਮੇਰੇ ਮਿੱਤਰ ਪਿਆਰੇ ਸੋਹਣ ਸਿੰਘ ਜੀ ਸੁਰੀਲਾ ਲੋਕ ਗਾਇਕ, ਜਿਨ੍ਹਾਂ ਨੇ ਅੱਜ ਬਹੁਤ ਹੀ ਵੱਡਾ ਉਪਰਾਲਾ ਕਰਕੇ ਧੰਨ ਗੁਰੂ ਨਾਨਕ ਸਾਹਿਬ ਦੀ ਉਹ ਸਿੱਖਿਆ, ਉਹ ਰਾਗ, ਉਹ ਵਿੱਦਿਆ ਜੋ ਗੁਰੂ ਨਾਨਕ ਸਾਹਿਬ ਦੇ ਨਾਲ ਮਰਦਾਨਾ ਜੀ ਨੇ ਸਾਰੀ ਜ਼ਿੰਦਗੀ ਨਿਭਾਈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਉਹਨਾਂ ਨੇ ਇੱਥੇ ਦਫ਼ਤਰ ਖੋਲ੍ਹਿਆ, ਜਿਹਦੇ ਵਿੱਚ ਹਾਰਮੋਨੀਅਮ, ਤਬਲਾ, ਢੋਲਕ, ਸਰੰਗੀ, ਢੱਡ ਆਦਿ ਦੀ ਸਿਖਲਾਈ ਦਿੱਤੀ ਜਾਂਦੀ ਹੈ। ਇਹ ਆਪ ਵੀ ਚੰਗੇ ਕਲਾਕਾਰ ਨੇ, ਜਿਹਦੇ ਵਿੱਚ ਮਾਨਯੋਗ, ਅਰਜ਼ਯੋਗ ਬਹੁਤ ਸਾਰੇ ਕਲਾਕਾਰ ਸੱਜਣ ਪਹੁੰਚੇ ਹੈ ਜੀ, ਤੇ ਸਪੈਸ਼ਲ ਤੌਰ ਤੇ ਭੱਟੀ ਭੜੀ ਵਾਲਾ ਜੀ ਤੇ ਸਾਡੇ ਜੁਸ਼ੀਲਾ ਜੀ, ਮੱਲੀ ਜੀ ਤੇ ਸਾਡੇ ਕੇਸਰ ਜੀ ਤੇ ਸਾਡੇ ਸ਼ਮਸ਼ੇਰ ਸਿੰਘ ਜੀ ਘੁੰਗਰਾਲੀ ਵਾਲੇ, ਬੰਤ ਸਿੰਘ ਜੀ ਅਮਰਗੜ੍ਹ ਵਾਲੇ, ਉਹ ਵੀ ਪਹੁੰਚੇ ਨੇ। ਸਾਡੇ ਗੁਰਚਰਨ ਸਿੰਘ ਜੀ ਮਾਨ ਸਾਹਿਬ ਰਹਾਉਣ ਵਾਲੇ ਤੇ ਜਸਪਾਲ ਸਿੰਘ ਸਾਹਿਬ, ਇਹ ਸਾਰੇ ਪਹੁੰਚੇ ਨੇ। ਕਲਾ ਨੂੰ ਪਿਆਰ ਕਰਨ ਵਾਲੇ ਕਲੇਰ ਸਾਹਿਬ ਵੀ ਪਹੁੰਚੇ ਹੈ, ਕਲੇਰਾਂ ਵਾਲੇ ਮੀਤ ਕਲੇਰ ਜੀ, ਮੀਤ ਕਲੇਰ ਜੀ ਜੋ ਰਾਈਟਰ ਨੇ ਵਧੀਆ, ਜੋ ਸਾਰੇ ਅਵਤਾਰ ਅਵਤਾਰ ਚੰਦ ਜੀ, ਅਵਤਾਰ ਚਾਨੇ ਜੀ, ਇਹ ਵੀ ਪਹੁੰਚੇ ਨੇ ਇਸ ਕਲਾ ਨੂੰ ਅੱਗੇ ਵਧਾਉਣ ਵਾਸਤੇ।
ਚਾਨੇ
ਤੇ ਨਾਲ ਅਪੀਲ ਵੀ ਕਰਦੇ ਹਾਂ ਅਸੀਂ ਸਰਕਾਰਾਂ ਤੇ ਤੇ ਸੰਸਥਾਵਾਂ ਤੇ ਇਹ ਅਪੀਲ ਵੀ ਕਰਦੇ ਹਾਂ ਵੀ ਜਿਹੜੇ ਕਲਾਕਾਰ ਸੱਜਣ ਨੇ ਇਹਨਾਂ ਦੀ ਬਾਂਹ ਫੜੀ ਜਾਵੇ, ਤਾਂ ਕਿ ਜਿਹੜੇ ਕਲਾਕਾਰ ਨੇ ਕਲਾ ਨੂੰ ਜੀਵਤ ਰੱਖਦੇ ਨੇ, ਇਹਨਾਂ ਦੇ ਨਾਲ ਇਹਨਾਂ ਦਾ ਦੁੱਖ ਸੁੱਖ ਇਹਨਾਂ ਦੇ ਨਾਲ ਬਣਾਇਆ ਜਾਵੇ। ਇਸ ਕਰਕੇ ਜਿਹੜੀ ਕਲਾ ਹੈ ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਦਿੱਤਾ ਹੋਇਆ ਵੱਡਾ ਸਾਨੂੰ ਸੰਦੇਸ਼ ਹੈ, ਜਿਹਦੇ ਵਿੱਚ ਜੋ ਸਾਡਾ ਲੋਕ ਰੰਗ, ਲੋਕ ਕਲਾਵਾਂ, ਜੋ ਵੀ ਲੋਕ ਕਲਾਕਾਰ ਨੇ ਉਹਨਾਂ ਦਾ ਸਾਨੂੰ ਮਾਣ ਸਨਮਾਨ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹੁਣ ਮੈਂ ਗੱਲ ਕਰਦਾ ਜੀ ਇੱਥੇ ਜਿੱਥੇ ਹੁਣੇ ਦੋ ਮਿੰਟ ਪਹਿਲਾਂ ਅਸੀਂ ਸੰਗੀਤ ਦਾ ਆਨੰਦ ਮਾਣਿਆ, ਗਾਇਨ ਕਲਾ ਦਾ ਆਨੰਦ ਮਾਣਿਆ, ਉੱਥੇ ਸਾਡੇ ਕੋਲ ਜਸਵਿੰਦਰ ਸਿੰਘ ਭੱਟੀ ਭੜੀ ਵਾਲਾ ਗੀਤਕਾਰ ਜੋ ਬਹੁਤ ਪ੍ਰਸਿੱਧ ਨੇ, ਅੱਜ ਸੁਰੀਲਾ ਦੀ ਬਦੌਲਤ ਬਹੁਤ ਬੜੇ ਪੁਰਾਣੇ ਮਿੱਤਰ ਨਾਲ ਮੇਲਣੀ ਹੋਈ ਹੈ, ਉਹਨਾਂ ਨਾਲ ਗੱਲ ਕਰਦੇ ਹਾਂ। ਭੱਟੀ ਸਾਹਿਬ, ਉਹ ਕੀ ਕਹਿੰਦੇ ਨੇ ਅੱਜ ਦੇ ਖੁਸ਼ੀ ਦੇ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਮੈਂ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਡੇ ਸੋਹਣ ਸਿੰਘ ਸਰੀਲਾ ਜੀ, ਮੇਰੇ ਬੜੇ ਪਿਆਰੇ ਸਾਡੇ ਪੁਰਾਣੇ ਮਿੱਤਰ ਵੀ ਨੇ ਤੇ ਸਾਡਾ ਬੜਾ ਲੰਮਾ ਸਾਥ ਹੈ। ਬਹੁਤ ਵਾਰ ਬਹੁਤ ਸੰਸਥਾਵਾਂ 'ਚ ਦਾਸ ਨੂੰ ਬੁਲਾ ਕੇ ਇਹਨਾਂ ਨੇ ਸਨਮਾਨਿਤ ਕਰਕੇ ਕਲਮ ਨੂੰ ਬਹੁਤ ਹੁਲਾਰਾ ਦਿੱਤਾ ਤੇ ਜਿਹਦੇ ਨਾਲ ਕੁਛ ਅੱਛਾ ਲਿਖਣ ਦੀ ਕੋਸ਼ਿਸ਼ ਕੀਤੀ। ਤੇ ਅੱਜ ਇੱਥੇ ਇਹਨਾਂ ਨੇ ਇਹ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ Khanna Lalheri road A star dry cleaners, ਸਾਡੇ ਰੁਪਿੰਦਰ ਬੱਲੀ ਜੀ ਸਾਡੇ ਸਤਿਕਾਰਯੋਗ ਸਾਡੇ ਪੁਰਾਣੇ ਦੋਸਤ ਵੀ ਨੇ, ਸਾਡੇ ਵੱਡੇ ਭਰਾ ਵੀ ਨੇ, ਤੇ ਉਹਨਾਂ ਦੇ ਇੱਥੇ ਜਗ੍ਹਾ ਦੇ ਉੱਤੇ ਇੱਥੇ ਦਫ਼ਤਰ ਦਾ ਉਦਘਾਟਨ ਹੋਇਆ, ਜਿੱਥੇ ਇਹ ਸਾਡੇ ਪੁਰਾਤਨ ਜਿਹੜੇ ਸੰਗੀਤ ਨਾਲ ਸੰਬੰਧਿਤ ਸਾਡੇ ਹਾਰਮੋਨੀਅਮ, ਤਬਲਾ, ਢੋਲਕ, ਹਾਰਮੋਨੀਅਮ ਆਪਣਾ ਸਰੰਗੀ ਜਾਂ ਹੋਰ ਜਿਹੜੇ ਸਾਜ਼ ਨੇ ਉਹਨਾਂ ਦੀ ਇਹ ਸਿਖਲਾਈ ਵੀ ਦੇਣਗੇ ਤੇ ਨਾਲ ਜਿਹੜਾ ਗਾਉਣ ਦਾ ਉਹ ਵੀ ਤਰੀਕਾ ਜਿਹੜਾ ਨਵੇਂ ਬੱਚਿਆਂ ਨੂੰ ਸਾਡਿਆਂ ਨੂੰ ਇਹ ਸਾਡੀ ਧਾਰਮਿਕ ਜਿਹੜੀ ਵਿੱਦਿਆ ਹੈਗੀ ਆ ਉਹ ਗਾਇਨ ਕਲਾ ਨਾਲ ਜੋੜਨਗੇ। ਤੇ ਇਹ ਇੱਕ ਸੈਂਟਰ ਮੈਂ ਕਹਿੰਦਾ ਵੀ ਇਹੋ ਜਿਹੇ ਸੈਂਟਰ ਜਿਹੜੇ ਨੇ ਇਹ ਕਾਫੀ ਸਮੇਂ ਤੋਂ ਪਿੱਛੇ ਸਮਾਂ ਇੱਦਾਂ ਦਾ ਆ ਗਿਆ ਸੀ, ਇਹ ਬੰਦ ਹੋਣੇ ਸ਼ੁਰੂ ਹੋ ਗਏ ਸੀ, ਪਰ ਇੱਕ ਚੰਗਾ ਸਮਾਂ ਵੀ ਇਹ ਦੁਬਾਰਾ ਤੋਂ ਤੁਸੀਂ ਇਹ ਇਹ ਜਿਹੜਾ ਉਪਰਾਲਾ ਕੀਤਾ ਇਹਨੂੰ ਦੇਖ ਕੇ ਭਵਿੱਖ 'ਚ ਮੈਨੂੰ ਲੱਗਦਾ ਕਿ ਹੋਰ ਬਹੁਤ ਸਾਰੇ ਸਾਡੇ ਕਲਾਕਾਰ, ਬਹੁਤ ਸਾਰੇ ਸੰਗੀਤਕਾਰ ਜਾਂ ਬਹੁਤ ਸਾਰੀਆਂ ਸੰਗੀਤਕ ਜਿਹੜੀਆਂ ਸ਼ਖਸੀਅਤਾਂ ਨੇ ਉਹ ਇੱਦਾਂ ਦੇ ਉਪਰਾਲੇ ਕਰਨਗੀਆਂ, ਤਾਂ ਕਿ ਜਦੋਂ ਇੱਕ ਸੈਂਟਰ ਹੋਊਗਾ ਤਾਂ ਕੋਈ ਨਾ ਕੋਈ ਆਊਗਾ, ਸੰਗੀਤ ਨਾਲ ਜੁੜੂਗਾ ਤੇ ਉੱਥੋਂ ਲੋਕ ਸੰਗੀਤ ਸਿੱਖ ਕੇ ਹੋਰ ਵੱਡੇ ਸਾਡੇ ਕਲਾਕਾਰ ਫਨਕਾਰ ਬਣਨਗੇ। ਤੇ ਮੈਂ ਸਾਰੀ ਇਹਨਾਂ ਦੀ ਟੀਮ ਨੂੰ, ਸਾਰੇ ਜਥੇ ਨੂੰ ਤੇ ਜਿੰਨੇ ਸਾਡੇ ਕੋਲ ਅੱਜ ਸਤਿਕਾਰਯੋਗ ਸਾਡੇ ਆਏ ਨੇ ਇੱਥੇ ਸੰਗੀਤ ਨਾਲ ਸੰਬੰਧਿਤ, ਮੈਂ ਸਾਰਿਆਂ ਦਾ ਆਪਣੇ ਵੱਲੋਂ ਵੀ ਜੀ ਆਇਆਂ ਨੂੰ ਵੀ ਕਹਿਣਾ, ਧੰਨਵਾਦ ਵੀ ਕਰਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਜਸ਼ੀਲਾ ਜੀ ਨੇ ਮੈਨੂੰ ਮਾਣ ਬਖਸ਼ਿਆ ਕਿ ਮੈਂ ਇੱਥੇ ਆ ਕੇ ਇਹਨਾਂ ਦੇ ਇਸ ਪ੍ਰੋਗਰਾਮ 'ਚ ਹਾਜ਼ਰ ਹੋ ਸਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਇਹ ਸਨ ਭੱਟੀ ਭੜੀ ਵਾਲਾ ਜੀ। ਹੁਣ ਮੈਂ ਬੇਨਤੀ ਕਰਦਾ ਹਾਂ ਵੀ ਮਾਨ ਸਾਹਿਬ ਨੂੰ ਵੀ ਗੁਰਚਰਨ ਸਿੰਘ ਮਾਨ ਜੀ, ਗੁਰਚਰਨ ਸਿੰਘ ਮਾਨ ਵੀ ਅੱਜ ਦੇ ਸਮਾਗਮ ਬਾਰੇ ਤੁਸੀਂ ਅੱਜ ਉਦਘਾਟਨ ਹੋਇਆ ਜਿਹੜਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸੰਖੇਪ 'ਚ ਗੱਲ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਦੇਣ ਰੁਪਿੰਦਰ ਸਿੰਘ ਜੀ ਬੱਲੀ, ਉਹਨਾਂ ਦੀ ਜਗ੍ਹਾ ਦੇ ਵਿੱਚ ਅੱਜ ਉਦਘਾਟਨ ਹੋਇਆ ਸੰਗੀਤ ਅਕੈਡਮੀ ਦਾ। ਸੋਹਣ ਸਰੀਲਾ ਜੀ ਤੇ ਮੈਂ ਕਾਫੀ ਚਿਰ ਤੋਂ ਇਕੱਠੇ ਕੰਮ ਕਰਦੇ ਹਾਂ, ਇਸ ਕਰਕੇ ਸਾਰਿਆਂ ਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਹੈ। ਜੋ ਵੀ ਸੰਗੀਤ ਸਿੱਖਣਾ ਚਾਹਵੇ ਇਸ ਜਗ੍ਹਾ ਤੇ ਆ ਸਕਦੇ ਹੋ। ਸਾਰਿਆਂ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਮਾਨ ਸਾਹਿਬ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਪੁਰਾਣੇ ਜਿਨ੍ਹਾਂ ਦੀ ਗਾਇਕੀ ਚੋਂ ਕੁਲਦੀਪ ਮਾਣਕ ਦਾ ਰੰਗ ਦੇਖਣ ਨੂੰ ਮਿਲਦਾ ਹੈ, ਅੱਗੇ ਵੀ ਇਹਨਾਂ ਦਾ ਇੱਕ ਇੱਥੇ ਬਹੁਤ ਵੱਡਾ ਮੇਨ ਰੋਡ ਤੇ ਦਫ਼ਤਰ ਸੀ ਜਿੱਥੇ ਆਲੇ ਦੁਆਲੇ ਗੀਤਕਾਰ, ਸੰਗੀਤਕਾਰ, ਗਾਇਕ ਮਿਲਦੇ ਸੀ, ਮਿਲਣ ਦਾ ਇੱਕ ਬਹੁਤ ਵੱਡਾ ਟਿਕਾਣਾ ਸੀ, ਅੱਡਾ ਠੱਡਾ ਸੀ ਗਾਇਕਾਂ ਦਾ। ਉਹ ਇਹ ਪਿੱਛੇ ਜੇ ਚਲੇ ਗਏ, ਫੇਰ ਬਰਵਾਲੀ ਚਲੇ ਗਏ, ਖਮਾਣੋਂ ਚਲੇ ਗਏ। ਅੱਜ ਬੜਾ ਜੀ ਆਇਆਂ ਨੂੰ ਅਸੀਂ ਕਹਿੰਦੇ ਹਾਂ, ਅਸੀਂ ਵੀ ਚੈਨਲ ਵੱਲੋਂ ਜੀ ਆਇਆਂ ਨੂੰ ਕਹਿੰਦੇ ਹਾਂ ਵੀ ਇਹ ਇੱਥੇ ਮੁੜ ਆਏ ਨੇ ਖੰਨੇ ਸ਼ਹਿਰ 'ਚ, ਅਕਸਰ ਮੇਲ ਮਿਲਣੀ ਵੀ ਹੁੰਦੀ ਰਹੂਗੀ। ਤੁਸੀਂ ਇੱਥੋਂ ਚਲੇ ਗਏ ਫੇਰ ਆਏ, ਸਾਨੂੰ ਅੱਛਾ ਲੱਗਿਆ ਜੀ ਆਇਆਂ ਨੂੰ ਚੈਨਲ ਵੱਲੋਂ ਵੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਸਮੇਂ ਤੇ? ਸਰੀਲਾ ਜੀ, ਸੋਹਣ ਸਰੀਲਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਧੀਮਾਨ ਸਾਹਿਬ ਦਾ ਬਹੁਤ ਬਹੁਤ ਰਿਣੀ ਹਾਂ, ਧੰਨਵਾਦ ਕਰਦਾ। ਤੇ ਅੱਜ ਜੋ ਦਾ ਦਫ਼ਤਰ ਦਾ ਅਸੀਂ ਮਹੂਰਤ ਕੀਤਾ, ਇਹ ਸਾਰੀ ਬਦੌਲਤ, ਇਹ ਸਿਹਰਾ ਸਾਰਾ ਸਾਡੇ ਬੱਲੀ ਜੀ ਨੂੰ ਜਾ ਰਿਹਾ, ਕਿਉਂਕਿ ਇਹਨਾਂ ਦੀ ਦੋ ਸਾਲ ਦੀ ਸਾਨੂੰ ਮਤਲਬ ਜਦੋਂ ਇਹਨਾਂ ਦੇ ਅਸੀਂ ਪ੍ਰੋਗਰਾਮ ਕਰਦੇ ਸੀਗੇ, ਉਹ ਇਹ ਬਸ ਠੋਹਰ ਲਾਉਂਦੇ ਸੀਗੇ, ਸਰੀਲਾ ਜੀ ਆਓ ਖੰਨੇ, ਆਓ ਖੰਨੇ, ਆਓ ਖੰਨੇ। ਅੱਜ ਇਹਨਾਂ ਨੇ ਉਹ ਕੰਮ ਕਰਕੇ ਦਿਖਾਤਾ ਜਿਹੜਾ ਨਹੀਂ ਕਿਸੇ ਨੇ ਕੀਤਾ। ਮੈਂ ਇਹਨਾਂ ਦਾ ਕੋਟ ਕੋਟ ਧੰਨਵਾਦ ਕਰਦਾ। ਮਾਨਯੋਗ ਸਾਡੇ ਸ਼ਮਸ਼ੇਰ ਸਿੰਘ ਜੀ ਸ਼ੇਰ, ਮੇਰੇ ਵੱਡੇ ਭਾਈ ਸਾਹਿਬ ਨੇ, ਸੰਗੀਤਕਾਰ ਨੇ, ਕਮਲਜੀਤ ਸਿੰਘ ਜੀ ਠੀਕਰੀਵਾਲ, ਮਾਨਯੋਗ ਸਾਡੇ ਭੱਟੀ ਸਾਹਿਬ ਜਿਨ੍ਹਾਂ ਦਾ ਹਰਮੌਲਾ ਨਾਂ ਏ ਦੁਨੀਆ ਦੇ ਤੇ ਨਾਂ ਇਹਨਾਂ ਨੇ ਬਣਾਇਆ, ਇਹ ਮੇਰੇ ਵੱਡੇ ਭਾਈ ਸਾਹਿਬ ਨੇ। ਗੁਰਚਰਨ ਸਿੰਘ ਮਾਨ, ਜਿਨ੍ਹਾਂ ਦੇ ਅਸੀਂ ਜੱਥੇ ਨਾਲ ਪੰਜ ਸਾਲ ਹੋ ਗਏ ਅਸੀਂ ਕੰਮ ਕਰਦੇ ਹਾਂ, ਤੇ ਆਪਣੇ ਬੰਸ ਜੀ ਦਾ, ਹਨਾ, ਮੀਤ ਜੀ ਦਾ, ਸਾਡੇ ਸਾਰਿਆਂ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਅੱਜ ਦੇ ਆਇਆਂ ਦਾ। ਜੀ ਆਇਆਂ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ ਸੋਹਣ ਸਰੀਲਾ ਜੀ, ਧੰਨਵਾਦ ਸਰੀਲਾ ਜੀ। ਮੈਂ ਹੁਣ ਤੁਹਾਡੇ ਨਾਲ ਗੱਲ ਕਰਾਉਣਾ ਹੈ ਰੁਪਿੰਦਰ ਸਿੰਘ ਬੱਲੀ, ਜਿਨ੍ਹਾਂ ਨੂੰ ਉੱਨੀ ਸੌ ਛਿਆਸੀ 'ਚ ਮੇਰਾ ਮੇਲ ਹੋਇਆ। ਮੈਂ ਇਹਨਾਂ ਤੋਂ ਭੰਗੜਾ ਵੀ ਸਿੱਖਿਆ, ਗਿੱਧਾ ਵੀ ਸਿੱਖਿਆ ਤੇ ਅਸੀਂ ਇਕੱਠੇ ਗਿੱਧਾ ਭੰਗੜਾ ਪਾਉਂਦੇ ਵੀ ਰਹੇ ਹਾਂ ਤੇ ਬਹੁਤ ਵਧੀਆ ਹੁਣ ਇਹਨਾਂ ਨਾਲ ਵੀ ਮੇਲ ਹੋਇਆ ਅੱਜ, ਬਹੁਤ ਅੱਛਾ ਲੱਗਿਆ ਵੀ ਉਹ ਸੰਗੀਤਕ ਮਿਲਣੀਆਂ ਹੁੰਦੀਆਂ ਰਹਿਣਗੀਆਂ ਸਾਡੀਆਂ। ਹੁਣ ਮੈਂ ਤੁਹਾਡੇ ਨਾਲ ਮੇਲ ਕਰਾਉਣਾ ਰੁਪਿੰਦਰ ਸਿੰਘ ਬੱਲੀ, ਜੋ ਖੁਦ ਇੱਕ ਬਹੁਤ ਅੱਛੇ ਕਲਾਕਾਰ ਨੇ, ਲੇਖਕ ਨੇ ਤੇ ਪਿੱਛੇ ਜਿਹੇ ਇੱਕ ਬੜੀ ਜ਼ਿੰਮੇਵਾਰੀ ਵਾਲੀ ਪੋਸਟ ਤੋਂ ਮੈਨੇਜਰ ਤੋਂ ਰਿਟਾਇਰ ਹੋਏ ਨੇ ਤੇ ਅੱਜ ਕੱਲ੍ਹ ਪੂਰੇ ਸੰਗੀਤ ਨੂੰ ਸਮਰਪਿਤ ਨੇ। ਉਹ ਅੱਜ ਦੇ ਸਮਾਗਮ ਬਾਰੇ, ਇਸ ਉਦਘਾਟਨ ਸਮਾਰੋਹ ਬਾਰੇ ਕੀ ਕਹਿਣਾ ਚਾਹੁੰਦੇ ਨੇ ਬੱਲੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਵੱਡੀ ਅਪਾਰ ਕਿਰਪਾ ਹੋਈ ਹੈ ਕਿ ਸਾਡੇ ਇਲਾਕੇ ਦੇ ਮੰਨੇ ਪਰਮੰਨੇ ਸੰਗੀਤਕਾਰ ਜੱਥਾ ਸੋਹਣ ਸਿੰਘ ਜੀ ਸੁਰੀਲਾ, ਗੁਰਚਰਨ ਸਿੰਘ ਜੀ ਮਾਨ ਤੇ ਉਹਨਾਂ ਦੇ ਜੱਥੇ ਵੱਲੋਂ ਅੱਜ ਏ ਸਟਾਰ ਡਰਾਈ ਕਲੀਨਰ ਦੇ ਦਫ਼ਤਰ ਦੇ ਵਿੱਚ ਇੱਕ ਦਫ਼ਤਰ ਖੋਲ੍ਹਿਆ ਗਿਆ, ਜਿੱਥੇ ਹਰ ਤਰ੍ਹਾਂ ਦੀ ਸੰਗੀਤਕ ਜੋ ਟ੍ਰੇਨਿੰਗ ਦਿੱਤੀ ਜਾਊਗੀ, ਜਿਵੇਂ ਹਾਰਮੋਨੀਅਮ, ਢੋਲਕ, ਸਾਰੰਗੀ, ਤਬਲਾ ਆਦਿ ਜੋ ਵੀ ਪੁਰਾਤਨ ਸਾਡੇ ਵਿਰਸੇ ਦੇ ਵਿੱਚ ਚੱਲੇ ਆ ਰਹੇ ਨੇ, ਉਹ ਸਾਰੇ ਦੀ ਟ੍ਰੇਨਿੰਗ ਇੱਥੇ ਦਿੱਤੀ ਜਾਇਆ ਕਰੂਗੀ। ਤੇ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ ਸਾਡੇ ਸਤਿਕਾਰਯੋਗ ਜਸਵਿੰਦਰ ਸਿੰਘ ਜੀ ਭੱਟੀ ਭਰਾ ਭੱਟੀ ਭੜੀ ਵਾਲੇ ਜੀ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਆ ਕੇ ਮਾਣ ਬਖਸ਼ਿਆ। ਬਿੱਟੂ ਖੰਨੇ ਵਾਲਾ ਜੀ, ਜਿਨ੍ਹਾਂ ਦਾ ਜਿਨ੍ਹਾਂ ਨੇ ਅੱਜ ਸਵੇਰੇ ਸਾਡੇ ਕੋਲ ਆ ਕੇ ਇੱਥੇ ਸਾਡਾ ਉਦਘਾਟਨ ਕੀਤਾ ਦਫ਼ਤਰ ਦਾ। ਉਦੋਂ ਬਾਅਦ ਮੇਰੇ ਭਰਾ ਕੇਸਰ ਸਿੰਘ ਜੀ ਮਾਨਕੀ, ਅਸੀਂ ਬਹੁਤ ਟਾਈਮ ਇਕੱਠਿਆਂ ਨੇ ਜੀ ਪੜ੍ਹੇ ਇਕੱਠੇ ਔਰ ਅਸੀਂ ਗਾਇਕੀ ਦੇ ਵਿੱਚ ਵੀ ਬਹੁਤ ਸਾਰਾ ਕੰਮ ਇਕੱਠਿਆਂ ਨੇ ਕੀਤਾ। ਸੋ ਸਾਰੀਆਂ ਹੀ ਜਿੰਨੀਆਂ ਵੀ ਅੱਜ ਮਹਾਨ ਸ਼ਖਸੀਅਤਾਂ ਸਾਡੇ ਇਸ ਦਫ਼ਤਰ ਦੇ ਵਿੱਚ ਆਈਆਂ ਨੇ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਪਰਮਜੀਤ ਧੀਮਾਨ ਤੇ ਮੇਰੇ ਭਰਾ ਸਨੇਹਿੰਦਰ ਮੀਲੂ, ਜਿਨ੍ਹਾਂ ਨੇ ਅੱਜ ਦੇ ਸਮੇਂ ਤੇ ਆ ਕੇ ਸਾਡਾ ਇਸ ਦਫ਼ਤਰ ਦੇ ਉਦਘਾਟਨ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਤਹੱਈਆ ਕੀਤਾ। ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
KHANNA NEWS LIVE channel ਅਕਸਰ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਤੁਹਾਨੂੰ ਮਿਲਾਉਂਦੀ ਰਹੂ, ਇਹਨਾਂ ਦੇ ਗੀਤ ਸੰਗੀਤ ਨਾਲ ਜਾਣ ਪਛਾਣ ਕਰਵਾਉਂਦੀ ਰਹੂ। ਇਹਨਾਂ ਵੱਖ-ਵੱਖ ਕਲਾਕਾਰਾਂ ਨਾਲ, ਸੰਗੀਤਕਾਰਾਂ ਨਾਲ, ਗੀਤਕਾਰਾਂ ਨਾਲ ਆਪਾਂ ਮੁਲਾਕਾਤ ਕਰਕੇ ਇਹਨਾਂ ਦੇ ਪਿਛੋਕੜ ਬਾਰੇ, ਗਾਇਕੀ ਦੀ ਰੀਝ ਬਾਰੇ, ਰੁਝਾਨ ਬਾਰੇ ਆਪਾਂ ਵੱਖ-ਵੱਖ ਗੱਲ ਕਰਦੇ ਰਹਾਂਗੇ। ਤੁਹਾਨੂੰ ਆਉਣ ਵਾਲੇ ਸਮੇਂ 'ਚ ਅਸੀਂ ਦਰਸ਼ਕਾਂ ਨੂੰ ਸਾਰਿਆਂ ਨੂੰ ਮਿਲਾਵਾਂਗੇ। ਮੈਂ ਖੰਨਾ ਨਿਊਜ਼ ਲੈਬ ਤੋਂ ਸਨੇਹਿੰਦਰ ਸਿੰਘ ਬਿੱਲੂ ਫਿਲੌਰ। ਧੰਨਵਾਦ ਜੀ।